ਇੱਕ ਤੁਹਾਡਾ ਲੈ ਕੇ ਅੱਜ ਇਹੋ ਜਿਹਾ ਵਾਕਿਆ ਹੋਇਆ ਆਸ਼ੂ ਦਾ ਜੋੜਾ ਇੱਕ ਬਹੁਤ ਬੁਰਾ ਦਖੌਲਤਾ ਔਰ ਮੈਨੂੰ ਸਭ ਇਹਨਾਂ ਜਿੰਨਾਂ ਜਿਹਨਾਂ ਰਿਸ਼ਤਾ ਹੁੰਦਾ ਉਹਨਾਂ ਨੂੰ ਦੁੱਖ ਔਰ ਮੈਨੂੰ ਅੱਜ ਇੱਕ ਗੱਲ ਦੀ タルਸ ਆ ਕਿ ਇੱਕ ਇਸ਼ੂ ਦੇ ਉੱਪਰ ਇੱਕ ਮੁੱਦੇ ਦੇ ਉੱਪਰ ਅੱਜ ਸਾਰਾ ਸਮਾਜ ਇਕੱਠਾ ਹੋਇਆ ਪਾਵੇ ਰਾਜਨੀਤਿਕ ਪਾਰਟੀਆਂ ਸਾਂ ਆਵੇਂ ਉਹ ਐਨਜੀਓ ਸਾਂ ਪਾਵੇਂ ਕਿਸਾਨ ਜਿੱਥੇ ਬੰਦੀਆਂ ਸਾਂ ਪਾਵੇਂ ਵਪਾਰ ਮੰਡਲ ਸੀ ਪਰ ਸੱਚਾ ਪੰਜਾਬ ਇਹ ਸਮਾਜ ਜਿਹੜਾ ਇੱਕ ਗੱਲ ਤੇ ਇਕੱਠਾ ਹੋਇਆ ਕਿ ਜਿਹੜਾ ਨਿਗਾਰ ਸਾਡੇ ਵੱਖਰੇ ਵੱਖਰੇ ਕਿੱਤਿਆਂ ਦੇ ਵਿੱਚ ਆ ਰਿਹਾ ਅੱਜ ਉਸ ਨਿਗਾਰ ਨੂੰ ਠੱਲ ਪਾਉਣ ਦੀ ਲੋੜ ਆ ਆ ਜਿਵੇਂ ਨਿਗਾਰ ਮੈਡੀਕਲ ਪ੍ਰੋਫੈਸ਼ਨ ਚ ਭਾਵੇਂ ਉਹ ਨਿਗਾਰ ਵਪਾਰ ਚ ਭਾਵੇਂ ਉਹ ਨਿਗਾਰ ਨੌਕਰਸ਼ਾਹੀ ਚ ਭਾਵੇਂ ਉਹ ਨਿਗਾਰ ਰਾਜਨੀਤੀ ਦੇ ਵਿੱਚ ਆ ਇਹ ਨਿਗਾਰ ਨੂੰ ਠੱਲ ਪਾਉਣ ਦਾ ਇੱਕੋ ਹੀ ਤਰੀਕਾ ਕਿ ਸਮਾਜ ਅੱਜ ਖੜਾ ਹੋਵੇ ਅੱਜ ਸਮਾਜ ਨੇ ਇੱਕ ਸੁਨੇਹਾ ਦਿੱਤਾ ਕਿ ਜੇ ਕਿਸੇ ਨਾਲ ਕੋਈ ਦੁੱਖ ਆਉਂਦਾ ਤੇ ਜਾਂ ਦਰਦ ਆਉਂਦਾ ਉੱਥੇ ਹਰ ਸੂਚਾ ਸਮਾਜ ਖੜਾ ਤਾਂ ਕਿ ਅੱਗੇ ਤੋਂ ਇਹੋ ਜਿਹਾ ਪਾੜਾ ਜਿਹੜਾ ਵਾ ਉਹ ਨਾ ਵਾਪਰੇ ਜਾਂ। ਸੋ ਸੋਰ ਪੰਜਾਬ ਹੈ। ਦਾ ਇੱਕ ਬਕਾਇਦਾ ਲਾਅ ਹੈਗਾ ਉਹਦੇ ਵਿੱਚ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਆ ਉਹ ਪ੍ਰੋਸੀਜਰ ਆ ਪਰ ਅੱਜ ਸਮਾਜ ਨੇ ਉਹ ਪ੍ਰੋਸੀਜਰ ਹੁੰਦੇ ਵੱਲ ਨਹੀਂ ਧਿਆਨ ਜ਼ਿਆਦਾ ਕੀਤਾ। ਉਹਨਾਂ ਨੇ ਇੱਕ ਆਮ رائے ਇੱਕ ਪਬਲਿਕ ਅਪੀਲ ਨੂੰ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਜੇ ਕਿਸੇ ਹੰਦੇ ਕਰ ਜੇ ਤੇ ਦੁੱਖ ਦੀ ਘੜੀ ਆਉਂਦੀ ਆ ਉਦੋਂ ਸਮਾਜ ਨਾਲ ਖੜਾ ਇੱਕ ਬੜੀ ਵੱਡੀ ਗੱਲ ਅੱਜ ਗੁਰਦਾਸਪੁਰ ਦੇ ਵਿੱਚ ਵੀ ਆ ਸੋ ਸਾਰੇ ਪਰਿਵਾਰ ਨਾਲ ਬੈਠ ਕੇ ਗੱਲ ਕੀਤੀ ਆ ਕੋਈ ਐਸੀ ਕੀਮਤ ਨਹੀਂ ਜਿਹੜੀ ਆਸ਼ੂ ਦਿੱਤੀ ਦੀ ਜਾ ਸਕੇ ਕੋਈ ਪੈਸਾ ਕੋਈ ਕੀਮਤ ਆਸ਼ੂਦਿਆ ਤਾਂ ਦੁੱਖ ਨੂੰ ਵਾਪਸ ਨਹੀਂ ਜਾ ਸਕਦੀ ਉਹਦੇ ਥੋੜੇ ਬੋਧੇ ਪਰਿਵਾਰ ਨੂੰ ਦੁਬਾਰਾ ਖੜਨ ਤੋਂ ਵਾਸਤੇ ਜੋ ਚੀਜ਼ਾਂ ਚਾਹੀਦੀਆਂ ਨੇ ਜੋ ਪਰਿਵਾਰ ਨੇ ਕਿਹਾ ਉਹ ਅਸੀਂ ਸਾਰਿਆਂ ਨੇ ਮਿਲ ਕੇ ਇਹ ਵੀ ਉਹ ਪੂਰੀਆ ਹੋਣ ਗਿਆ ਤਾਂ ਕਿ ਸਮਾਹ ਦੇ ਵਿੱਚ ਉਹ ਪਰਿਵਾਰ ਇਸ ਤੂਫਾਨ ਤੋਂ ਦੁਬਾਰਾ ਖੜਾ ਹੋ ਕੇ ਆਪਣੀ ਜ਼ਿੰਦਗੀ ਬਣਾ ਸਕੋ। ਸੋ ਇਸ දුਕ ਦੀ ਘੜੀ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਧਰਨਾ ਜਿਹੜਾ ਲੱਗਾ ਸੀ ਸੋ ਅੱਜ ਜਿਹੜੀਆਂ ਪਰਿਵਾਰ ਜੀਆਂ ਬੰਗਾ ਸੀ ਉਹ ਜਿਹੜੀਆਂ ਜੱਥੇਬਖਸ਼ ਜੱਥੇਬੰਦੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਹੜੀਆਂ ਉਹਨਾਂ ਦੇ ਪ੍ਰੈਸ਼ਰਾਈਜ਼ ਕਰਕੇ ਮਨਾ ਦਿੱਤੀਆਂ ਗਈਆਂ ਉਹ ਹੁਣ ਪਰਵਾਦ ਨੂੰ ਜਿਹੜਾ ਉਹ ਪੋਸਟ ਮਾਡਰਨ ਦੀ ਡੈੱਡ ਬੋਡੀ ਫੜ ਲੱਗੇ ਸੋ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਵੀ ਉਸ ਤੋਂ ਇਲਾਵਾ ਵੀ ਜਿਹੜੀ ਕੋਈ ਉਹਦੀ ਹੈਲਪ ਹੋਏਗੀ ਜੋ ਉਹਨਾਂ ਦੀ ਸੀਗੀ ਐ ਡਿਮਾਂਡ ਉਹ ਬੈਠ ਕੇ ਐ ਮੀ ਕੈਬਲ ਅੰਦਰ ਹੋ ਗਿਆ ਤੇ ਸੋ ਹੁਣ ਅਗਲੀ ਜਿਹੜੀ ਕਾਰਵਾਈ ਜਿਹੜੀ ਹਸਪੀਟਲ ਮੈਨੂੰ ਕਰਵਾ ਕੇ ਜੋ ਪੋਸਟ ਵਰਡ ਦੀ ਰਿਪੋਰਟ ਚਾਹੂਗਾ ਅਗਲੇ ਅਗਲੇ ਹੀ ਦਿਨ ਜੀ ਰਿਪੋਰਟ ਬਣਾਇਆ ਗਿਆ ਹੋਇਆ ਤਿੰਨ ਡਾਕਟਰਾਂ ਦਾ ਪਰਿਵਾਰ ਪਰਿਵਾਰ ਮੰਨ ਗਿਆ ਉਹਦਾ ਜੀ ਪਰਿਵਾਰ ਨਾਲ ਸਾਰੀ ਸਹਿਮਤੀ ਲੈ ਕੇ ਜਿਹੜਾ ਸਾਰੇ ਐਮਿਕੇਬਲ ਜਿੰਨੇ ਜੱਥੇਬੰਦੀਆਂ ਜਿੰਨੇ ਆਪਾਂ ਕੁਆਲਟੀਆਂ ਦੇ ਇਥੇ ਨਾਮਾਇਆ ਜੋ ਮੰਗਾ ਸੀ ਪਰ ਉਹਦੀ ਮੰਨ ਲਈ ਗਈ ਜੀ ਉਹ ਮੰਨੀਆਂ ਗਈਆਂ ਸੋ ਮੰਗਾ ਮੰਨਣ ਪਰੰਤ ਜਿਹੜਾ ਹੈ ਤਾਂ ਮੇਰੇ ਨਾਲ ਮੰਗਾ